ਮੁਰਦਾਬਾਦ! ਕਲੋਨਾਈਜ਼ਰ ਮੁਰਦਾਬਾਦ! ਕਲੋਨਾਈਜ਼ਰ ਮੁਰਦਾਬਾਦ! ਕਲੋਨਾਈਜ਼ਰ ਮੁਰਦਾਬਾਦ! ਕਲੋਨਾਈਜ਼ਰ ਮੁਰਦਾਬਾਦ! ਕਲੋਨਾਈਜ਼ਰ ਮੁਰਦਾਬਾਦ! ਕਲੋਨਾਈਜ਼ਰ ਮੁਰਦਾਬਾਦ! ਕਲੋਨਾਈਜ਼ਰ।
ਮੇਰਾ ਪੂਨਮ ਸੈਣੀ। ਇਹ ਸਨੇਹ ਵਿਹਾਰ ਕਲੋਨੀ ਹੈ, ਹਾਂਜੀ। ਇਹ ਬਹਿਰਾਮਪੁਰ ਰੋਡ ਤੇ ਆ। ਸਾਨੂੰ ਇੱਥੇ ਪਾਣੀ ਆ ਜਾਂਦਾ, ਅਸੀਂ ਕੰਮ ਕਾਜੀ ਬੰਦੇ ਆ। ਜਦੋਂ ਅਸੀਂ ਇੱਥੋਂ ਦੀ ਲੰਘਣਾ ਹੁੰਦਾ ਤੇ ਅਸੀਂ ਹੱਥ 'ਚ ਚੱਪਲਾਂ ਫੜ ਕੇ ਲੰਘਣੇ ਆ। ਤੇ ਦੇਖੋ, ਇਹ 11 ਕੁ ਸਾਲ ਹੋ ਗਏ ਆ, 11 ਹੋ ਗਏ ਆ। 2013 ਚ ਆਏ ਸੀ।
13 ਚ ਆਏ ਸੀ ਇੱਥੇ।
ਹਾਂ, 13 ਚ ਆਏ ਸੀ ਅਸੀਂ। ਨਾ ਨਾ, ਮੈਂ ਕਹਿੰਦੀ ਉਸ ਸਾਈਡ ਇੱਥੇ ਤੇ ਕੋਈ ਹੋਏਗਾ ਕੁਛ ਪਿਆ, ਉੱਧਰ ਜਾ ਕੇ ਦੇਖੋ ਤੁਸੀਂ, ਨਰਕ ਚ ਰਹਿਣ ਦੇ ਆ ਅਸੀਂ। ਬਿਲਕੁਲ ਨਰਕ ਹੈ ਉੱਥੇ। ਚਾਹੁੰਦੇ ਕਿ ਇੱਥੋਂ ਵੇਚ ਕੇ ਉਹ ਕਿਤੇ ਨਿਕਲ ਜਾਈਏ, ਪਰ ਇੱਥੋਂ ਵਿਕਦੇ ਵੀ ਨਹੀਂ। ਜਿਹੜਾ ਵੀ ਵੇਖਣ ਆਂਦਾ, ਪਹਿਲੇ ਕਹਿੰਦਾ ਗਲੀ ਦਾ ਸੁਧਾਰ ਕਰੋ ਆਪਣੀ ਦਾ, ਫਿਰ ਅਸੀਂ ਲੈਂਦੇ ਹਾਂ ਤੁਹਾਡਾ ਮਕਾਨ। ਹਾਂਜੀ, ਨਿਊ ਕਲੋਨੀ ਕੀਤੀ ਦੀ ਇੱਕ ਹੋਰ, ਹਾਂਜੀ।
ਉਹਦੇ ਕਰਕੇ
ਉਹ ਉੱਚੀ ਕਰਤੀ ਹੈ ਤੇ ਸਾਨੂੰ ਨੀਵਾਂ ਕਰ ਦਿੱਤਾ ਹੈ ਇਹਨਾਂ। ਬੜੀ ਵਾਰੀ ਬੋਲਿਆ, ਬਹੁਤ ਕੁਝ ਕੀਤਾ ਹੈ।
ਨਹੀਂ ਸੁਣਵਾਈ ਹੁੰਦੀ ਤੁਹਾਡੀ?
ਨਹੀਂ, ਕੋਈ ਸੁਣਵਾਈ ਨਹੀਂ। ਅਸੀਂ ਇਹੀ ਕਹਿੰਦੇ ਕਿ ਗਲੀਆਂ ਬਣਨੀਆਂ ਚਾਹੀਦੀਆਂ ਇੱਥੋਂ ਦੀ। ਅਸੀਂ ਐ ਟੱਪ ਟੱਪ ਕੇ ਗੰਦ ਨਹੀਂ ਆ ਸਕਦੇ, ਪੂਰਾ ਵਾਂਖੇ ਦਾ ਗੰਦ ਹੈ ਇੱਥੇ।
ਮੇਰਾ ਨਾਮ ਸੁਮਨ ਬਾਲਾ, ਸਨੇਹ ਵਿਹਾਰ ਕਲੋਨੀ।
ਕਿੱਥੇ ਦੀ ਹੈਗੀ ਹੈ?
ਇਹ ਬਹਿਰਾਮਪੁਰ ਰੋਡ, ਤਾਲਾ ਗਰੁੱਪ ਦੇ ਨੀਅਰ। ਸਮੱਸਿਆ ਸਰ ਇਹ ਆ ਰਹੀ ਹੈਗੀ ਹੈ ਕਿ ਇਹ ਕਲੋਨੀ ਦੀਆਂ ਗਲੀਆਂ ਦਾ ਬੁਰਾ ਹਾਲ ਹੈ ਤੇ ਕਲੋਨੀ ਬਹੁਤ ਨੀਵੀਂ ਹੈ। ਜਦੋਂ ਬਾਰਿਸ਼ ਵਗੈਰਾ ਆਉਂਦੀ ਹੈ ਤੇ ਅਸੀਂ ਬੱਚਿਆਂ ਨੂੰ ਮਤਲਬ ਸਕੂਲ ਵਗੈਰਾ ਛੱਡ ਕੇ ਆਉਣਾ ਹੁੰਦਾ ਤੇ ਸਾਡੇ ਲਈ ਬਹੁਤ ਮੁਸ਼ਕਿਲ ਆ। ਬਾਹਰ ਅਸੀਂ ਨਹੀਂ ਨਿਕਲ ਸਕਦੇ। ਪਾਣੀ ਜੋ ਹੈ, ਸੀਵਰੇਜ ਦੀ ਬੜੀ ਪ੍ਰੋਬਲਮ ਹੈ। ਪਾਣੀ ਜੋ ਹੈ ਬਲੋਕ ਹੋ ਕੇ ਬੈਕ ਸਾਡੇ ਘਰਾਂ ਦੇ ਵਿੱਚ ਜਾ ਰਿਹਾ। ਤੇ ਇਹਨਾਂ ਨੇ ਇਹ ਕੀਤਾ ਕਿ ਜਿਸ ਤਰ੍ਹਾਂ ਲੋਕਡਾਊਨ ਹੋਇਆ, ਉਸ ਤੋਂ ਬਾਅਦ ਕਲੋਨੀ ਜਿਹੜੀ ਦੋ ਹਿੱਸਿਆਂ 'ਚ ਪਾਰਟ ਕਰਤਾ ਹੈਗਾ ਉਹਦਾ, ਤੇ ਪਿੱਛੋਂ ਜਿਹੜੀ ਉਹ ਕਾਫੀ ਉੱਚੀ ਬਣਾਤੀ ਹੈਗੀ ਹੈ ਔਰ ਉਹ ਪਾਣੀ ਦਾ ਫਲੋ ਵੀ ਸਾਰਾ ਇੱਧਰ ਹੀ ਹੈ। ਤੇ ਸਾਡੇ ਮਕਾਨ ਵੀ ਕਾਫੀ ਨੀਵੇਂ ਹੋ ਰਹੇ ਆ, ਜਿਹਦੀ ਵਜ੍ਹਾ ਨਾਲ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਹੈ। ਗਲੀਆਂ ਦਾ ਬਹੁਤਾ ਹੀ ਬੁਰਾ ਹਾਲ ਆ ਸਰ। ਬਹੁਤ ਵਾਰ ਗਏ ਅਸੀਂ ਇਕੱਠੇ ਹੋ ਕੇ, ਉਹਨਾਂ ਨੇ ਕਹਿ ਦਿੱਤਾ ਕਿ ਮੇਰਾ ਇਹ ਕਲੋਨੀ ਨਾਲ ਕੋਈ ਲਿੰਕ ਨਹੀਂ ਹੈ, ਮੈਂ ਜਿਹੜੀ ਅੱਗੇ ਨਵੀਂ ਕਲੋਨੀ ਬਣਾਉਣ ਡਿਆ ਉਹ ਇੰਪਰੂਵ ਕਰਾਂਗਾ।
ਜਿਹੜੀ ਉਹ ਕਲੋਨੀ ਬਣਾਉਣ ਦੇ, ਉਹ ਕਦੋਂ ਸਟਾਰਟ ਕੀਤੀ ਸੀ?
ਸਰ, ਉਹ 2021 ਚ ਕੀਤੀ ਉਹਨਾਂ ਨੇ, ਕਰੋਨਾ ਤੋਂ ਬਾਅਦ। ਹਾਂਜੀ, ਬੇਰੀ, ਦਰਪਨ ਬੇਰੀ। ਨਹੀਂ ਸਰ, ਨਹੀਂ ਸਰ, ਉਹ ਕੋਈ ਸੁਣਵਾਈ ਨਹੀਂ ਕਰਦੇ। ਅਸੀਂ ਜਾਈਏ ਤੇ ਫਿਲਹਾਲ ਤੇ ਉਹਨਾਂ ਨੇ ਮਿਲਣਾ ਹੀ ਨਹੀਂ ਹੈ। ਅਗਰ ਆਪਾਂ ਨੂੰ ਕੋਈ ਮੈਸੇਜ ਵੀ ਪਾਸ ਕਰਦੇ ਆ ਤੇ ਉਹ ਹਮੇਸ਼ਾ ਨੂੰ ਇਗਨੋਰ ਕਰਕੇ ਨਿਕਲ ਜਾਂਦੇ ਆ। ਜੀ ਸਰ, ਅਸੀਂ ਬਹੁਤ ਬੁਰੀ ਤਰ੍ਹਾਂ ਫਸੇ ਹੋਏ ਆ ਕਿ ਨਾ ਤੇ ਸਾਡੇ ਬੱਚਿਆਂ ਦਾ ਕੋਈ ਫਿਊਚਰ ਹੈ ਇੱਥੇ, ਨਾ ਅਗਰ ਕੋਈ ਅਸੀਂ ਬਾਹਰ ਨਿਕਲ ਸਕਦੇ। ਲੇਡੀਜ਼ ਜਿਹੜੀ ਆ, ਉਹਨਾਂ ਲਈ ਸਭ ਤੋਂ ਜ਼ਿਆਦਾ ਵੱਡੀ ਪ੍ਰੋਬਲਮ ਹੈ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਰ, ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਆ ਕਿ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਏ ਤਾਂ ਜੋ ਸਾਡੀ ਕਲੋਨੀ ਨੂੰ ਅਪਰੂਵ ਕੀਤਾ ਜਾਏ ਔਰ ਇੱਥੇ ਗਲੀਆਂ ਨਾਲੀਆਂ ਜੋ ਵੀ ਸੀਵਰੇਜ ਆ, ਉਹ ਆ ਕੇ ਠੀਕ ਕੀਤੇ ਜਾਣ। ਸਰ, ਜਦੋਂ ਅਸੀਂ ਇਸ ਕਲੋਨੀ 'ਚ ਆਏ ਹਾਂ, ਸਾਡੇ ਮਤਲਬ ਵਧੀਆ ਡ੍ਰੀਮ ਸੀ ਕਿ ਸਾਡੇ ਬੱਚਿਆਂ ਨੂੰ ਖੇਲਣ ਲਈ ਪਲੇਗਰਾਊਂਡ ਵਗੈਰਾ ਮਿਲੇਗਾ, ਗਲੀਆਂ ਵਗੈਰਾ ਮਿਲਣਗੀਆਂ, ਸੀਵਰੇਜ ਵਧੀਆ ਹੋਣਗੇ, ਸਾਡੇ ਘਰਾਂ ਦੀ ਹਾਲਤ ਸਹੀ ਹੋਏਗੀ। ਬਟ ਇੱਥੇ ਆ ਕੇ ਤਾਂ ਬਹੁਤਾ ਹੀ ਬੁਰਾ ਹਾਲ ਹੈ। ਬੱਚਿਆਂ ਨੂੰ ਪਲੇਗਰਾਊਂਡ ਤੇ ਕਿਤੇ ਛੱਡਿਆ, ਇੱਥੇ ਕੋਈ ਮੰਦਰ ਮਸਜਿਦ ਕੁਛ ਵੀ ਨਹੀਂ ਹੈ। ਜਦ ਕਿ ਕਲੋਨੀ ਦਾ ਮੇਨ ਇਹ ਹੁੰਦਾ ਕਿ ਲਾਈਟਸ ਵਗੈਰਾ ਹੁੰਦੀਆਂ, ਉਹ ਵੀ ਇੱਥੇ ਨਹੀਂ ਹੈ। ਨਾ ਇੱਥੇ ਕੋਈ ਬਾਉਂਡਰੀ ਹੈ, ਨਾ ਇੱਥੇ ਕੋਈ ਸੇਫਟੀ ਹੈ। ਕੋਈ ਵੀ ਬੰਦਾ ਰਾਤ ਨੂੰ ਕਿਸੇ ਵੀ ਟਾਈਮ ਕਿਸੇ ਵੀ ਸਾਈਡ ਤੋਂ ਆ ਸਕਦਾ ਹੈ। ਕੋਈ ਬਾਉਂਡਰੀ ਨਹੀਂ ਹੈ, ਕੋਈ ਸੇਫਟੀ ਨਹੀਂ ਹੈ ਇੱਥੇ। ਸਰ, ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਪਲੀਜ਼ ਇਹ ਕਲੋਨੀ ਦਾ ਥੋੜ੍ਹਾ ਬਹੁਤ ਸੁਧਾਰ ਕੀਤਾ ਜਾਏ, ਉਹਨਾਂ ਨੂੰ ਹਾਂ, ਗਲੀਆਂ 'ਚ ਜੋ ਸੀਵਰੇਜ ਵਗੈਰਾ ਉਹ ਪਾਏ ਜਾਣ ਔਰ ਗਲੀ ਜੋ ਮੇਨ ਹੈ, ਜੋ ਬਾਕੀ ਵੀ ਹੈ, ਉਹਨਾਂ ਨੂੰ ਪੱਕਾ ਕੀਤਾ ਜਾਏ। ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਹੁਣ ਕਿ ਅਗਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਅਸੀਂ ਕਲੋਨਾਈਜ਼ਰ ਖਿਲਾਫ ਸਖਤ ਕਾਰਵਾਈ ਕਰਾਂਗੇ। ਅਸੀਂ ਪਹਿਲੇ ਵੀ ਡੀਸੀ ਸਾਹਿਬ ਕੋਲ ਹੋ ਕੇ ਆਏ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਹੁਣ ਅਸੀਂ ਉਸ ਤੋਂ ਅੱਗੇ ਜਾ ਕੇ ਫਿਰ ਅਸੀਂ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਕਰਾਂਗੇ।
ਪਿਛਲੇ ਹਫਤੇ ਜਿਹੜੀ ਬਾਰਿਸ਼ ਹੋਈ ਆ, ਇੱਥੇ ਨਾ ਅੱਗੇ ਵਾਂਖੇ ਦਾ ਜਿੰਨਾ ਨਿਕਾਸ ਆ, ਸਾਰਾ ਸਾਡੀ ਕਲੋਨੀ ਚ ਆ ਕੇ ਡਿੱਗਦਾ ਆ। ਅੱਗੇ ਪਾਣੀ ਬਲੋਕ ਹੋਣ ਨਾਲ ਮਤਲਬ ਕਹਿੰਦਾ ਇੱਥੇ ਲੱਖ ਲੱਖ ਪਾਣੀ ਸੀ, ਜਿਹੜਾ ਘਰਾਂ ਦਾ ਸੀਵਰੇਜ ਫਲੈਸਾਂ ਦਾ ਪਾਣੀ ਸੀ, ਉਹ ਵੀ ਸਾਡੀਆਂ ਕਿਚਨਾਂ ਚ ਆ ਕੇ ਵੜਦਾ ਸੀ। ਮੌਕਾ ਦੇਖਣ ਕੋਈ ਨਹੀਂ ਆਇਆ। ਇਹਦਾ ਫਰਜ਼ ਬਣਦਾ ਸੀ ਵੀ ਮੈਂ ਕਲੋਨੀ ਕੱਟੀ ਆ, ਇਹਨੂੰ ਮੁੜ ਕੇ ਇੱਧਰ ਮੂੰਹ ਹੀ ਨਹੀਂ ਦਿੱਤਾ ਜੀ। ਅਸੀਂ ਸਾਰਿਆਂ ਕੋ ਬੰਦਿਆਂ ਕੋ, ਅਫਸਰਾਂ ਕੋ, ਗੁਰਦਾਸਪੁਰ ਤੱਕ ਇੱਥੇ ਨੀਟੂ ਪ੍ਰਧਾਨ ਹੈ, ਉਹ ਕੋ ਵੀ ਗਏ ਆ, ਕਹਿੰਦੇ ਜੀ ਹੱਲ ਹੋ ਜਾਏਗਾ, ਲੇਕਿਨ ਇੱਥੇ ਬਟ ਕੋਈ ਹੱਲ ਨਹੀਂ ਹੋਇਆ। ਅਸੀਂ ਇੰਨਾ ਕੁ ਇੱਥੋਂ ਦੁਖੀ ਆ ਗਏ, ਅਸੀਂ ਕਹਿੰਦੇ ਵੀ ਸਾਡੇ ਇੱਥੋਂ ਜਿੰਨੇ ਦਾ ਅਸੀਂ ਪੈਸੇ ਖਰਚੇ, ਸਾਨੂੰ ਉਨੇ ਮਿਲ ਜਾਣ, ਅਸੀਂ ਇੱਥੋਂ ਚੱਲ ਜਾਈਏ। ਇਹਦੇ ਨਾਲ ਸਾਡੇ ਪਿੰਡ ਚੰਗੇ ਆ ਜੀ। ਬਾਕੀ ਮੈਡਮ ਅਰੁਣਾ ਚੌਧਰੀ ਤੱਕ ਗਏ ਆ, ਉਹਨਾਂ ਵੀ ਕਿਹਾ ਵੀ ਤੁਸੀਂ ਇੱਥੇ ਲੋ ਏਰੀਏ 'ਚ ਕਿਉਂ ਬਣਾਈ ਆ, ਇਹ ਜੱਗ ਪੁੱਡਾ 'ਚ ਪਾਸ ਨਹੀਂ ਤੇ ਤੁਸੀਂ ਕਿਉਂ ਇੱਥੇ ਮਤਲਬ ਕਹਿੰਦਾ ਕਲੋਨੀ 'ਚ ਰਹਿਣ ਦੇ ਤੁਸੀਂ ਰੱਖਿਆ ਤੁਸੀਂ ਸਿਸਟਮ। ਇਹ ਬਿਹਾਰ ਕਲੋਨੀ ਆ, ਦੱਤਾ ਪੈਲਸ ਦੇ ਲਾਗੇ ਆ ਜੀ। ਹਾਂਜੀ, ਦਰਪਣ ਬੇੜੀ ਨੇ ਕੱਟੀ ਆ ਇੱਕ ਸਨੇਹ ਬਿਹਾਰ। ਸਮੱਸਿਆ ਤੇ ਸਮੱਸਿਆ ਸਮੱਸਿਆ ਜੀ। ਨਾ ਇੱਥੇ ਕੋਈ ਚਾਰ ਦੀਵਾਰੀ ਹੈ ਇੱਥੇ, ਬਸ ਡੰਗਰ ਬਸਾ ਗੁੱਜਰ ਜੋ ਵੀ ਇੱਥੇ ਅਸੀਂ ਇੱਥੇ ਗੱਡੀ ਲਾਉਂਦੇ ਆ, ਕੋਈ ਸਾਡੇ ਕੋਲ ਕੋਈ ਗੈਸਟ ਆਂਦਾ ਘਰ, ਗੋਡੇ ਗੋਡੇ ਗੋਹਾ ਕਰ ਜਾਂਦੇ ਆ ਗੁੱਜਰ, ਕੋਈ ਪੁੱਛ ਨਹੀਂ, ਕੋਈ ਮੰਗ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ। ਦੇਖੋ ਜੀ, ਇਸ ਬੰਦੇ ਨੇ ਲੋਕਡਾਊਨ ਦੇ ਵਿੱਚ ਇਹ ਕਲੋਨੀ ਦਾ ਕੰਮ ਬੰਦ ਕਰਤਾ ਆ। ਇਧਰੋਂ ਪਲਾਟ ਵਿਕਣੇ ਮੁੱਕ ਗਏ ਆ। ਪਲਾਟ ਕਾਹਦੇ ਜੀ, 10-10 ਫੁੱਟ ਦੇ ਟੋਏ ਆ ਲਾਗੇ ਮਕਾਨਾਂ ਦੇ, ਉਹਨਾਂ 'ਚ ਹੁਣ ਪਾਣੀ ਸੁੱਟਣ ਡਿਆ, ਉਹੀ ਪਾਣੀ ਨਾਲ ਸਾਡੇ ਮਕਾਨਾਂ 'ਚ ਸਲਾਬ ਜਾਣ ਡਈ ਆ, ਸਭ ਕੁਝ ਡਿੱਗਣ ਡਿਆ, ਅੰਦਰੋਂ ਟੈਲਾਂ ਪੱਥਰ ਬੇਕਾਰ ਹੋਣ ਡਿਆ। ਹੁਣ ਇਹ ਕਲੋਨੀ ਸਰ ਬਟ ਅੱਗੇ ਕੱਟਤੀ ਆ ਦੂਸਰੀ ਉਹੀ।
ਲੋਕਡਾਊਨ ਤੋਂ ਬਾਅਦ?
ਹਾਂ, ਲੋਕਡਾਊਨ ਤੋਂ ਬਾਅਦ ਕਲੋਨੀ ਕੱਟਤੀ ਆ, ਉਹ ਉਹਨਾਂ ਉੱਚੀ ਕਰਤੀ ਆ 5 ਫੁੱਟ, ਉਹਦਾ ਨਿਕਾਸ ਵੀ ਇਹਨੇ ਅੱਧਰ ਸੁੱਟ ਦਿੱਤਾ। ਅਸੀਂ ਕਿੱਥੇ ਜਾਈਏ? ਇਹਨੂੰ ਕੋਈ ਪੁੱਛਣ ਵਾਲਾ ਹੈ ਨਹੀਂ ਜੀ। ਅੱਗੇ ਦੇ ਅੱਗੇ ਪਲਾਟ ਕੱਟੀ ਜਾਣ ਡਿਆ, ਜ਼ਮੀਨਾਂ ਕੱਟੀ ਜਾਣ ਡਿਆ, ਲੇਕਿਨ ਇਹ ਨਹੀਂ ਦੇਖਣ ਡਿਆ ਵੀ ਇੱਥੇ ਕੋਈ ਰਹਿੰਦੀ ਵੀ ਹੈ ਇੱਥੇ ਕੋਈ। ਔਖਾ ਬਹੁਤ ਜ਼ਿਆਦਾ ਜੀ।
ਕੋਈ ਕਲੋਨੀ ਦੀ ਬਾਉਂਡਰੀ ਵਾਲ ਹੈ?
ਕੋਈ ਬਾਉਂਡਰੀ ਕੁਛ ਨਹੀਂ ਹੈਗਾ ਜੀ, ਕੋਈ ਕੁਛ ਨਹੀਂ ਹੈਗਾ।
ਕੋਈ ਗੇਟ ਨਹੀਂ,
ਇੱਧਰੋਂ ਚਾਹੇ ਇੱਧਰੋਂ ਆ ਜਾਂਦਾ ਕੋਈ, ਇੱਧਰੋਂ ਚਾਹੇ ਇੱਧਰੋਂ ਆ ਜਾਂਦਾ ਕੋਈ। ਮੰਗ ਇਹੀ ਵੀ ਅਸੀਂ ਕਹਿੰਦੇ ਵੀ ਇਹ ਜਿੰਨੀਆਂ ਵੀ ਗਲੀਆਂ ਨਾਲੀਆਂ ਆ, ਮਤਲਬ ਕਹਿੰਦਾ ਬਣੀਆਂ ਜਾਣ, ਸੀਵਰੇਜ ਬਣ ਜੇ, ਨਿਕਾਸ ਹੋ ਜੇ ਕੂੜਾ, ਸਾਨੂੰ ਬਸ ਬਿਲਕੁਲ ਸਾਡੇ ਵਾਸਤੇ ਡੀਲਰ ਸਹੀ ਆ।
ਤੁਸੀਂ ਕਹਿ ਦੋ ਆਮ ਆਦਮੀ
ਆਮ ਪਾਰਟੀ ਨੇ ਯਕੀਨ ਦਵਾਇਆ ਸੀ ਵੀ ਤੁਹਾਡਾ ਜਦੋਂ ਅਸੀਂ ਸਾਨੂੰ ਵੋਟ ਪਾਓ, ਸਾਨੂੰ ਚੰਗੇ ਬਹੁਮਤ ਨਾਲ ਲਿਆ ਕੇ ਆਓ। ਅਸੀਂ ਫਿਰ ਵੀ ਉਹਨੂੰ ਵੋਟ ਪਾਏ ਆ। ਪਿੰਡਾਂ ਚੋਂ ਆ ਕੇ ਆਪਣੇ ਵੋਟ ਕਟਵਾ ਕੇ ਇੱਥੇ ਬਣਾਏ ਆ ਵੀ ਸਾਡਾ ਕੁਛ ਹੱਲ ਹੋਏਗਾ, ਲੇਕਿਨ ਇੱਥੇ ਅਜੇ ਤੱਕ ਕੋਈ ਹੱਲ ਨਹੀਂ ਹੋਇਆ ਜੀ। ਅਸੀਂ ਤਾਂ ਵਾਪਸ ਪਿੰਡਾਂ ਨੂੰ ਜਾਣ ਨੂੰ ਫਿਰਨ ਡੇ ਆ ਫੇਰ।